ਇਹ ਆਪਾਂ ਰਣਜੀਤ ਐਵਨਿਊ ਲਾ ਰਹੇ ਆ ਬੂਟਾ ਅੱਜ ਅੰਬ ਦਾ। ਤੇ ਜਗ੍ਹਾ ਹੈਗੀ, ਮੈਂ ਲਾ ਦਈਏ। ਇਹ ਆ ਜੀ ਆਪਣਾ ਬੱਸ ਸਟੈਂਡ ਚੌਂਕ। ਇੱਧਰ ਆ ਬੱਸ ਸਟੈਂਡ ਚੌਂਕ ਆ ਸਾਰਾ। ਇੱਥੇ ਜਗ੍ਹਾ ਖਾਲੀ ਸੀ, ਇੱਥੇ ਲਾਵਾਂਗੇ ਅਸੀਂ ਦੋ ਬੂਟੇ ਛਾਂ ਵਾਲੇ। ਇੱਕ ਇੱਥੇ ਲੱਗ ਜਾਣਾ, ਇੱਕ ਉਹ ਅੱਗੇ ਲੱਗਣਾ ਜਾ ਕੇ, ਇੱਕ ਇੱਧਰ ਵੀ ਲਾਵਾਂਗੇ ਜੀ। ਅੱਗੇ ਪਹਿਲਾਂ ਟੋਏ ਪੁੱਟ ਲਈਏ, ਟੋਏ।
ਅੱਜ ਅਸੀਂ ਬੱਸ ਸਟੈਂਡ ਚੌਂਕ 'ਚ ਬੂਟੇ ਲਾ ਰਹੇ ਹਾਂ ਬਾਬਾ ਜੀ। ਆਹ ਵੇਖੋ, ਬਹੁਤ ਵਧੀਆ ਜਗ੍ਹਾ ਸਾਨੂੰ ਲੱਭ ਗਈ ਸੀ ਬੱਸ ਸਟੈਂਡ ਚੌਂਕ 'ਚ। ਹਾਂਜੀ।
ਇਹ ਆ ਜੀ ਬੱਸ ਸਟੈਂਡ ਚੌਂਕ। ਇੱਥੇ ਨਾ ਦੋ ਚਾਰ ਬੂਟੇ ਲੱਗਣ ਵਾਲੇ ਸੀ, ਲਾਉਣ ਡੇ ਆ। ਉੱਥੇ ਵੀ ਲਾ ਦਿੰਦੇ, ਲਾ ਦਿੰਦੇ, ਉੱਥੇ ਲਾ ਦਿੰਦੇ। ਆਹ ਫੜ ਕਹੀ, ਟੋਇਆ ਪੁੱਟ ਕੇ ਆ ਜਾ, ਮੈਂ ਲਾਉਣਾ ਜੀ। ਕੋਈ ਨੀ, ਉਹ ਉੱਥੇ ਲੈ ਜਾ ਗੱਡੀ ਵੀ, ਆਵੇ ਆਪਾਂ ਵੀ ਗੱਡੀ ਰੱਖੀ ਲਾਗੇ। ਆਵੇ ਲਾ ਤੇ ਕਿੰਨੇ ਉਹ ਅੱਗੇ ਉਧਰ ਇੱਧਰ, ਉਹ ਮਿੱਟੀ ਨਹੀਂ ਸਹੀ ਹੈਗੀ ਉੱਥੇ। ਗੱਡੀ ਉੱਥੇ ਲੈ ਜਾ, ਉਹ ਉੱਥੇ ਲੈ ਜਾ ਗੱਡੀ। ਇਹ ਭਰਾ ਸੇਵਾ ਕਰ ਰਿਹਾ, ਇਹ ਆਟੋ ਵਾਲਾ ਵੀਰ ਕਹਿੰਦਾ ਇੱਥੇ ਬੂਟਾ ਲਾ ਦਿਓ, ਤੇ ਮੈਂ ਕਿਹਾ ਚਲੋ ਟੋਇਆ ਪੁੱਟੋ, ਤੁਹਾਡੀ ਵੀ ਸੇਵਾ ਲੱਗ ਜੇਗੀ ਵਿੱਚ ਹੀ। ਇਹ ਮੇਰਾ ਵੀਰ ਹੁਣ ਟੋਇਆ ਪੁੱਟ ਰਿਹਾ ਏ ਤੇ ਇੱਥੇ ਲਾਵਾਂਗੇ ਬੂਟਾ। ਅੱਗੇ ਲਾ ਤੇ, ਇੱਥੇ ਚਾਰ ਬੂਟੇ ਲਾ ਤੇ ਆ ਉਧਰ, ਦੋ ਇੱਧਰ ਲਾਏ ਆ, ਦੋ ਅੱਗੇ ਲਾਏ ਆ, ਇੱਧਰ ਇੱਕ ਬੂਟਾ ਲਾ ਦਾਂਗੇ।
ਇਹਦਾ ਲਕਾਠਾਂ ਦਾ ਬੂਟਾ ਯਾਦ ਆ ਮੈਨੂੰ।
ਲਿਆਓ ਦਿਓ। ਫਲਦਾਰ ਬੂਟੇ ਦਿਓ। ਆ ਲੈ, ਰੱਖ ਲੈ, ਰੱਖ ਲੈ।
ਸਾਰੇ ਲਓ ਬੂਟੇ, ਬੂਟੇ ਲਾਉਣੇ ਜੋ ਜਿੰਨੇ ਮਰਜ਼ੀ ਲਈ ਜਾਓ, ਅਸੀਂ ਅਗਲੇ ਫੇਰ ਐਤਵਾਰ ਆਵਾਂਗੇ।
ਠੀਕ ਆ ਬਾਬਾ ਜੀ।
ਹੈਗੀ ਆ ਬੜੀ ਵਧੀਆ।
ਕਿੰਨੇ ਵਜੇ ਆਉਂਦੇ ਜੇ?
ਨਹੀਂ, ਅਸੀਂ ਸ਼ਨੀ ਐਤਵਾਰ ਬੂਟੇ ਲਾਈਦੇ ਆ। ਅੱਜ ਤੇ ਚਲੋ ਜ਼ਿਆਦਾ ਬੂਟੇ ਹੀ ਵੰਡ ਦਈਏ ਮੈਂ।
ਇਹ ਕਾਹਦਾ ਵਾ ਬਾਬਾ ਜੀ?
ਇਹ ਸੁਹੰਜਣਾ।
ਠੀਕ ਆ ਜੀ।
ਤੇ ਮਾਤਾ ਜੀ, ਆਹ ਸੁਹੰਜਣਾ ਲਓ, ਘਰ ਤੋਂ। ਸੁਹੰਜਣੇ ਦੇ ਬਿਮਾਰੀ ਲਾਗੇ ਨਹੀਂ ਆਉਂਦੀ ਇਹਦੇ।
ਬਾਬਾ ਜੀ,
ਗਮਲੇ ਨਹੀਂ ਹੈਗੇ।
ਅੱਜ ਅਸੀਂ ਸੁਲਤਾਨਵਿੰਡ ਗੇਟ ਤੇ ਬੂਟੇ ਵੰਡਣ ਡਏ ਆ। ਬਾਬਾ ਜੀ ਬਹੁਤ ਸੇਵਾ ਕਰਦੇ ਆ। ਮਹਾਰਾਜ ਇਹਨਾਂ ਦੇ ਚੜ੍ਹਦੀ ਕਲਾ ਰੱਖਣ।
ਵੱਡਾ ਲਾ ਲਓ, ਕੋਈ ਹੋਰ ਲਾ ਲਓ।
ਆਹ ਵੇਖੋ ਸਾਰੀ ਸੰਗਤ ਸੁਲਤਾਨਵਿੰਡ ਗੇਟ ਦੇ ਬਾਹਰ ਬੂਟੇ ਵੰਡਣ ਡਏ ਆ। ਧਿਆਨ ਨਾਲ ਮਾਤਾ ਜੀ।
ਨਹੀਂ ਬਾਬਾ ਜੀ, ਆਪਾਂ ਟਾਹਲੀ ਲਾਣੀ ਹੈ।
ਲੈ ਲਓ, ਲੈ ਲਓ, ਉੱਤਰ ਕੇ ਲੈ ਲਓ ਜਿਹੜਾ ਲੈਣਾ ਤੁਸੀਂ।
ਆ ਲਓ ਟਾਹਲੀ ਦੇ। ਇਹ ਜਾ ਕੇ ਲਾਉਣੇ ਬਾਬੇ ਦੀ ਕਿਰਪਾ ਨਾਲ।
ਨਹੀਂ, ਨਹੀਂ, ਲਾਣੇ ਨੇ ਬਾਬਾ ਜੀ, ਨਾਲ ਹੀ।
ਤੁਹਾਡਾ ਕੰਮ ਕਾਰ ਵੱਧਦਾ ਜਾਣਾ।
ਨਹੀਂ, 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 ਨਹੀਂ।
ਸੁਹੰਜਣਾ ਲਓ, ਸੁਹੰਜਣਾ, ਇਕੱਲਾ ਇਕੱਲਾ ਲਈ ਜਾਓ, ਲਈ ਜਾਓ। ਆਹ ਲਓ ਗੁਲਾਬੀ ਧਰੇਕ, ਇਹ ਬਹੁਤ ਛਾਂ ਵਾਲੀ ਹੈ, ਠੀਕ ਹੈ। ਇੱਕ ਇੱਕ ਲਈ ਜਾਓ, ਇੱਕ ਇੱਕ ਲਈ ਜਾਓ। ਟਾਹਲੀ ਦਾ ਧਿਆਨ ਨਾਲ ਲਓ। ਚੈਨ ਦੇ ਤੇ।